ਸਾਡੀ ਇਹ ਰੀਟਾ ਬੈਠੀ ਆ, ਇਦਾਂ ਹੀ ਸਾਡੀ ਇਹ ਦਰਸ਼ੀ ਭੈਣ ਆ। ਇਹਨੂੰ ਅਸੀਂ ਕੋਟ ਦੁੰਨੇ ਕੇ ਪਿੰਡ ਤੋਂ ਲੈ ਕੇ ਆਏ ਸੀਗੇ ਤੇ ਇਹਦੀਆਂ ਵੀ ਤਸਵੀਰਾਂ ਦੇਖੋ ਭੈਣ ਦੀਆਂ ਕਿਵੇਂ। ਇਹ ਭੈਣ ਆ ਕੁਲਵੰਤ, ਜਦੋਂ ਵੀ ਮੈਂ ਆਉਣਾ ਇਹਨੇ ਇਦਾਂ ਹੱਥ ਜੋੜ ਕੇ ਖੜੀ ਹੋ ਜਾਣਾ। ਜਿਹੜੀ ਚੀਜ਼ ਇਹਨੇ ਮੇਰੇ ਤੋਂ ਮੰਗਣੀ ਆ ਉਹ ਮੈਂ ਦੇ ਨਹੀਂ ਪਾ ਰਿਹਾ ਇਸ ਭੈਣ ਨੂੰ। ਪਰ ਮੈਂ ਇਹਦੀ ਬੇਟੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭੈਣੇ ਹੁਣ ਤੂੰ ਪੜ੍ਹ ਵੀ ਲਈ, ਗ੍ਰੈਜੂਏਸ਼ਨ ਵੀ ਕਰ ਲਈ, ਜੌਬ ਵੀ ਵਧੀਆ ਕਰਦੀ ਆ, ਹੁਣ ਤੂੰ ਆਪਣਾ ਵਾਅਦਾ ਪੂਰਾ ਕਰ। ਤੂੰ ਮੈਨੂੰ ਕਿਹਾ ਸੀ ਵੀ ਅੰਕਲ ਜੀ ਮੰਮੀ ਨੂੰ ਮੇਰੀ ਨੂੰ ਰੱਖ ਲਓ, ਮੇਰੀ ਪੜ੍ਹਾਈ ਖਰਾਬ ਹੁੰਦੀ ਆ, ਮੈਂ ਆਪਦੀ ਪੜ੍ਹਾਈ ਕਰ ਲਵਾਂ, ਫਿਰ ਮੈਂ ਆ ਕੇ ਲੈ ਕੇ ਜਾਊਂਗੀ ਮੰਮੀ ਨੂੰ। ਹੁਣ ਤਾਂ ਪੁੱਤ ਤਿੰਨ ਸਾਲ ਹੋ ਗਏ, ਨਾ ਤੂੰ ਫੋਨ ਚੱਕਦੀ ਆ ਪੁੱਤ, ਨਾ ਤੂੰ ਆਉਣੀ ਆ। ਜਿੱਥੇ ਤੂੰ ਪਹਿਲਾਂ ਰਹਿੰਦੀ ਸੀ ਉੱਥੋਂ ਚੰਡੀਗੜ੍ਹੋਂ ਵੀ ਪੁੱਤ ਤੂੰ ਚਲੇ ਗਈ ਆ, ਔਰ ਤੇਰੇ ਪਿੰਡ ਪਤਾ ਕਰਦੇ ਆ ਉੱਥੇ ਵੀ ਕੋਈ ਨਹੀਂ ਪਤਾ ਲੱਗ ਰਿਹਾ। ਤੇਰੇ ਨਾਨਕੇ ਜਿੱਥੇ ਤੂੰ ਰਹਿੰਦੀ ਆ ਪੁੱਤ ਹੁਣ ਆਪਣੇ ਸੌਰੀ ਦਾਦੇ ਕੋਲੇ, ਉਹ ਸਾਡੇ ਨਾਲ ਕੋਈ ਗੱਲ ਨਹੀਂ ਕਰ ਰਹੇ। ਪਰ ਮੰਮੀ ਤੇਰੀ ਤਰਸਦੀ ਆ ਪੁੱਤ ਤੈਨੂੰ ਜਾਣ ਮਿਲਣ ਨੂੰ। ਅਸੀਂ ਇਹ ਨਹੀਂ ਕਹਿੰਦੇ ਤੈਨੂੰ ਲੈ ਕੇ ਜਾ, ਪਲੀਜ਼ ਮਿਲ ਜਾ ਕੇ, ਹੱਥ ਜੋੜ ਕੇ ਬੇਨਤੀ ਆ, ਤੇਰੀ ਮਾਂ ਤੈਨੂੰ ਤਰਸਦੀ ਰਹਿੰਦੀ ਆ ਮਿਲਣ ਵਾਸਤੇ, ਇੱਕ ਵਾਰੀ ਆ ਕੇ ਮਿਲ ਜਾ। ਕੁਲਵੰਤ ਭੈਣੇ, ਤੇਰੇ ਸਹੁਰੇ ਕਿੱਥੇ ਸੀ ਜਿਹੜੇ?
ਸਭਰਾ।
ਸਭਰਾਵਾਂ?
ਹਾਂਜੀ।
ਨਹੀਂ, ਤੇਰੇ ਪੇਕੇ ਸੀ ਕਿ ਸਹੁਰੇ ਸੀ ਉੱਥੇ?
ਸਹੁਰੇ ਸੀ।
ਸਹੁਰੇ ਸੀ। ਹੁਣ
ਪਿੰਡ ਘਰਿਆਲੇ ਪੇਕੇ।
ਪੇਕੇ ਘਰਿਆਲੇ ਆ, ਜਿਹੜਾ ਤੇਰਾ ਭਰਾ ਛੱਡ ਕੇ ਗਿਆ ਸੀ।
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਇਹਦੀ ਬੇਟੀ ਨੇ ਸਾਡੇ ਕੋਲੇ ਭੇਜਿਆ, ਉਦੋਂ ਇਹ ਭੈਣ ਸਾਡੇ ਕੋਲ ਰਹੀ। ਫਿਰ ਇਹਦਾ ਭਰਾ, ਫਿਰ ਉਹਨੇ ਰਿਕੁਐਸਟ ਕੀਤੀ ਵੀ ਵੀਰੇ ਇਹਨੂੰ ਰੱਖ ਲਓ, ਨਾ ਮੁੜ ਕੇ ਕਦੇ ਉਹ ਆਇਆ ਬਾਈ। ਮਤਲਬ ਯਾਰ ਇੰਨੇ ਰਿਸ਼ਤੇ ਮਿੱਟੀ ਹੋ ਗਏ, ਖੂਨ ਦੇ ਰਿਸ਼ਤੇ ਆ, ਮਤਲਬ ਆਪਾਂ ਨਹੀਂ ਲਿਜਾ ਸਕਦੇ, ਆਪਾਂ ਮਜਬੂਰੀ ਨੂੰ ਸਮਝ ਸਕਦੇ ਆ, ਪਰ ਮਿਲ ਤਾਂ ਸਕਦੇ ਹੀ ਆ ਨਾ। ਭੈਣ ਦਾ ਉੱਥੋਂ ਤਲਾਕ ਹੋ ਗਿਆ ਸੀ, ਇਹ ਆਪਣੀ ਬੇਟੀ ਨੂੰ ਲੈ ਕੇ ਆਪਣੇ ਪੇਕੇ ਪਿੰਡ ਆ ਗਈ ਸੀ, ਪੈਸੇ ਲੈ ਲਏ ਸੀ ਇਹਨੇ। ਹੁਣ ਬੇਟੀ ਵੱਡੀ ਹੋ ਕੇ ਵਾਪਸ ਆਪਣੇ ਬਾਪ ਕੋਲੇ, ਆਪਣੇ ਦਾਦਾ ਦਾਦੀ ਕੋਲੇ ਚਲੀ ਗਈ। ਹੁਣ ਉਹ ਵੀ ਮਾਂ ਨੂੰ ਛੱਡ ਗਈ। ਜਿਹੜੇ ਇਹਦੇ ਪੈਸੇ ਲਏ ਸੀ ਇਹਨੇ ਤਲਾਕ ਦੇ, ਉਹ ਬੇਟੀ ਤੇ ਲਾਤੇ ਇਹਨੇ ਸਾਰੇ, ਪੜ੍ਹਾਈ ਲਿਖਾਈ ਤੇ ਬੇਟੀ ਦੀ ਤੇ। ਦੇਖੋ ਮਤਲਬ ਕਿੱਧਰ ਨੂੰ ਜਾਵੇ ਬੰਦਾ। ਤੇ ਭਰਾ ਵੀ ਛੱਡ ਗਏ, ਜਿਹੜੇ ਇਹਦੇ ਪੈਸੇ ਧੇਲੇ ਸੀ ਉਹ ਵੀ ਉਹਨਾਂ ਕੋਲੇ ਸੀ, ਭਰਾਵਾਂ ਕੋਲੇ ਵੀ ਸੀਗੇ ਹੀ, ਉਹਨਾਂ ਨੇ ਵੀ ਜ਼ਿੰਮੇਵਾਰੀ ਨਹੀਂ ਲੈਣੀ। ਹੁਣ
ਬੇਟੀ ਕੋਲ ਸੋਨਾ ਸੀ, ਸੋਨਾ ਸੀ, ਸੋਨੇ ਦਾ ਵੀ ਹੁਣ ਪਤਾ ਨਹੀਂ।
ਕਿੰਨਾ ਸੋਨਾ ਸੀ ਭੈਣੇ?
ਬਾਰਾਂ ਤੇਰਾਂ ਤੋਲੇ ਸੋਨਾ ਸੀ।
ਬਾਰਾਂ ਤੋਲੇ, ਤੇਰਾਂ ਤੋਲੇ ਸੀ ਸੋਨਾ, ਉਹ ਬੇਟੀ ਕੋਲੇ ਸੀ।
ਭਰਾ ਭਰਾ ਫੜਾ ਗਿਆ ਤੇ ਕਹਿੰਦੀ ਮੰਮੀ ਰੋਟੀ ਤੇ ਖਾਣੀ ਆਪਾਂ।
ਹੂੰ
ਹਰਸਿਮਰਤ ਤੋਂ ਪੁਲਿਸਾਂ ਸੀ।
ਹੂੰ
ਨਾਮ ਦਾ ਤਾਂ ਮੈਨੂੰ ਨਹੀਂ ਪਤਾ, ਬੱਚੀ ਨੇ ਦੱਸਿਆ ਸੀ ਮੈਨੂੰ।
ਆਰ ਸਿਮਰਨਜੀਤ ਕੌਰ ਗਿੱਲ ਭੈਣ ਐਡਵੋਕੇਟ, ਉਹਨੇ ਤਾਂ ਭੈਣ ਨੇ ਕੁਛ ਨਹੀਂ ਰੱਖਿਆ ਮਾਂ ਭੈਣੇ, ਹੈਨਾ?
ਹਾਂ।
ਤੇਰੀ ਬੇਟੀ ਕੋਲੇ ਹੀ ਆ, ਉਹ ਬੇਟੀ ਲੈ ਗਈ ਸੀ ਉਹ ਕਹਿੰਦੇ।
ਅੱਛਾ।
ਪਰ ਹੁਣ ਤੇਰੀ ਬੇਟੀ ਨਾਲ ਕਿਸੇ ਤਰੀਕੇ ਸੰਪਰਕ ਨਹੀਂ ਹੋ ਪਾ ਰਿਹਾ ਸਾਡਾ ਤਾਂ ਆਪ।
ਕਿਸੇ ਰਿਸ਼ਤੇਦਾਰ ਨੂੰ ਕਹੋ, ਇੰਨੇ ਰਿਸ਼ਤੇਦਾਰ ਉਹਨਾਂ ਕੋਲ ਮਿਲ ਕੇ ਤਾਂ ਜਾਣ।
ਦੇਖੋ ਕੋਈ ਤਾਂ ਮਿਲ ਕੇ ਜਾਓ, ਕੋਈ ਰਿਸ਼ਤੇਦਾਰ ਤਾਂ ਆ ਜਾਓ।
ਭੈਣੇ ਕੋਈ ਨਾ, ਅਸੀਂ ਨਾ ਦੁਬਾਰਾ ਫੇਰ ਬੇਨਤੀ ਕੀਤੀ ਹੈ, ਕੋਈ ਨਾ ਕੋਈ ਆਊਗਾ ਜ਼ਰੂਰ, ਠੀਕ ਆ?
ਅੱਛਾ।
ਤੇ ਕੁਲਵੰਤ ਭੈਣ ਵੱਲੋਂ ਸਾਡੀ ਵੀ ਬੇਨਤੀ।
ਬੱਚੀ ਨੂੰ ਕਹੋ ਮੰਮੀ ਨੂੰ ਮਿਲਦੇ।
ਹਾਂ, ਬੇ ਉਹਨੂੰ ਵੀ ਕਿਹਾ। ਮੈਂ- ਕੀ ਨਾਮ ਬੇਟੀ ਦਾ ਤੁਹਾਡੀ ਦਾ?
ਨੂਰਪ੍ਰੀਤ।
ਹੈ ਨੂਰਪ੍ਰੀਤ ਕੌਰ।
ਨੂਰ।
ਕੁੜੇ ਨੂਰ ਮਿਲ ਜਾ ਕੇ ਭੈਣੇ। ਤੇ ਇੱਧਰ ਸਾਡੀ ਬਬੀਤਾ ਭੈਣ ਬੈਠੀ ਆ, ਇੱਧਰ ਸਾਡੀ ਜੋਗਿੰਦਰੋ ਬੈਠੀ ਆ। ਕੁੜੇ ਜੋਗਿੰਦਰੋ ਤਕੜੀ ਆ?
ਹਾਂ, ਤੇ ਇਹ ਰੋਂਦੀ ਰਹਿੰਦੀ ਆ।
ਸਤਿ ਸ੍ਰੀ ਅਕਾਲ ਭੈਣੇ। ਰੋਇਆ ਨਾ ਕਰ ਭੈਣੇ ਤੂੰ।
ਪਤਾ ਕੀ ਕਹਿੰਦੀ ਆ?
ਹੂੰ
ਘਰ ਨੂੰ ਜਾਣ ਨੂੰ ਕਹਿੰਦੀ ਆ।
ਘਰ ਨੂੰ ਭੇਜਾਂਗੇ ਤੈਨੂੰ।
ਇੱਥੇ ਕਾ ਸਵੇਰ ਨੂੰ ਰੋਂਦੀ ਰਹਿੰਦੀ ਆ।
ਅੱਛਾ, ਤੈਨੂੰ ਮੈਂ ਭੇਜੂਗਾ ਘਰੇ, ਠੀਕ ਹੈ ਪੁੱਤ? ਰੋਣਾ ਨਹੀਂ। ਪਰ ਜਿਵੇਂ ਬੱਚੇ ਕਾਰਟੂਨ ਦੇਖ ਲੈਂਦੇ ਆ ਤੇ ਬੀਬੀਆਂ ਭੈਣਾਂ ਦਾ ਮਨ ਲੱਗਿਆ ਰਹਿੰਦਾ, ਕੋਈ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣ ਲੀਆਂ, ਕੋਈ ਦੇਖ ਲਿਆ। ਇਹ ਸ਼ੁਕਰੀਆ ਵਾ, thank you ਆ, ਧੰਨਵਾਦ ਆ ਉਹਨਾਂ ਵੀਰਾਂ ਦਾ, ਭੈਣਾਂ ਦਾ, ਜਿਹੜੇ ਸਾਡੇ ਘਰ ਦੀਆਂ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਨ ਵਾਸਤੇ ਆਪਣੇ ਪਰਿਵਾਰ ਵਾਂਗ ਸਾਡਾ ਸਾਥ ਦਿੰਦੇ ਨੇ। ਇਹ ਐਲ ਸੀ ਡੀ ਵੀਰ ਜੀ ਨੇ ਭੇਜੀ ਸੀ, ਉਹਦਾ ਵੀਰੇ ਦਾ ਅਸੀਂ ਨਾਂ ਤਾਂ ਨਹੀਂ ਲਵਾਂਗੇ, ਪਰ ਉਹਦਾ thank you ਆ। ਉਹਨੇ ਦੋ ਐਲ ਸੀ ਡੀਆਂ ਭੇਜੀਆਂ ਸੀ, ਵੀਰੇ ਦਾ ਬਹੁਤ ਬਹੁਤ ਸ਼ੁਕਰੀਆ ਬਾਈ। ਤੇ ਹੁਣ ਉੱਪਰਲੇ ਦੋ ਫਲੋਰਾਂ ਦੇ ਉੱਪਰ ਵੀ ਹਜੇ ਐਲ ਸੀ ਡੀਆਂ ਲੱਗਣੀਆਂ ਵਾ। ਸਾਨੂੰ ਸੱਤਰ ਇੰਚੀ ਜਾਂ ਪਝੱਤਰ ਇੰਚੀ ਐਲ ਸੀ ਡੀਆਂ ਚਾਹੀਦੀਆਂ ਵੱਡੀਆਂ। ਤੇ ਦੇਖੋ ਇਹ ਸਾਰੇ ਪਰਿਵਾਰ ਦੇ ਸਾਡੇ ਦੇ ਮੈਂਬਰ ਕਿਵੇਂ ਆਪਣੇ ਆਪਣੇ ਬੈੱਡ ਦੇ ਉੱਪਰ ਬੈਠੇ ਨੇ, ਖੁਸ਼ ਨੇ, ਤੰਦਰੁਸਤ ਨੇ। ਇਹ ਸਾਡੀਆਂ ਬੀਬੀ, ਨਮਸਕਾਰ ਨਮਸਕਾਰ, ਇਹ ਸਾਡੀਆਂ ਬੀਬੀਆਂ ਭੈਣਾਂ, ਸਾਡੀਆਂ ਮਾਤਾਵਾਂ। ਇਹ ਦਰਸ਼ਨਾ ਮਾਤਾ ਜੀ ਬੈਠੇ ਨੇ, ਇਹ ਸੀਮਾ ਭੈਣ ਬੈਠੀ ਆ, ਇਹ ਹਰਵਿੰਦਰ ਕੌਰ ਬੇਬੇ ਬੈਠੀ ਆ। ਬੇਬੇ ਤਕੜੀ ਆ? ਠੀਕ ਆ। ਹਾਂ ਭੈਣੇ, ਸਤਿ ਸ੍ਰੀ ਅਕਾਲ। ਠੀਕ ਆ ਨੀਲਮ? ਤੇ ਇੱਧਰ ਵੀ ਭੈਣ ਹੁਣੀ ਪ੍ਰਗਿਆ ਭੈਣ ਬੈਠੀ ਆ, ਮਾਤਾ ਬੈਠੀ ਆ, ਪਿੱਛੇ ਤੋਸ਼ੀ ਭੂਆ ਬੈਠੀ ਆ, ਪ੍ਰਾਚੀ ਭੈਣ ਬੈਠੀ ਆ, ਇੱਧਰ ਸਾਡੀ ਮਾਤਾ ਜੋਗਿੰਦਰੋ ਬੈਠੀ ਆ ਚੌਂਕੜਾ ਮਾਰੀ। ਤੇ ਹੁਣ ਦੁਪਹਿਰ ਤੋਂ ਬਾਅਦ ਜਿਵੇਂ ਛੋਲੇ ਹੁੰਦੇ, ਜਿਵੇਂ ਅਸੀਂ ਛੋਲਿਆਂ ਦਾ ਸੂਪ ਜਾਂ ਛੋਲੇ ਉਬਾਲ ਕੇ ਇਹ ਛੋਲੇ ਰੱਖੇ ਹੁੰਦੇ ਆ ਤੇ ਇਹ ਸਾਰਿਆਂ ਨੂੰ ਦਿੰਦੇ। ਹੁਣ ਸਾਰੀਆਂ ਬੀਬੀਆਂ ਤੇ ਭੈਣਾਂ ਚਣੇ ਖਾ ਰਹੀਆਂ ਬੈਠੀਆਂ ਨਾ। ਹਾਂ ਭੈਣੇ, ਸਤਿ ਸ੍ਰੀ ਅਕਾਲ। ਰੇਨੂ ਭੈਣੇ ਠੀਕ ਆ? ਇਹ ਰੇਨੂ ਭੈਣ। ਇੱਧਰ ਸੰਦੀਪ ਬੈਠੀ ਆ ਸਾਡੀ। ਸੰਦੀਪ ਕਿਵੇਂ ਆ? ਨਹੀਂ ਜੱਸੀ, ਨਹੀਂ ਤਕੜੀ ਆ ਤੂੰ? ਹੂੰ। ਇਹ ਮੇਰੀ ਜੱਸੀ ਭੈਣ ਆ, ਇਹ ਸਾਡੀ ਜੱਸੀ ਭੈਣ ਆ। ਹੂੰ। ਠੀਕ ਹੈ ਜੱਸੀ ਤੂੰ?
ਉੱਤੋਂ ਦਵਾਈ ਪੈਰ ਮੈਂ
ਅੱਛਾ,
ਪਾਣੀ ਪਾ।
ਪਾਣੀ ਠੀਕ ਜਿਉਂਦੀ ਰਹਿ।
ਹੂੰ।
ਸਕੂਲੇ ਗਈ ਸੀ ਤੂੰ? ਸਪੈਸ਼ਲ ਸਕੂਲ ਜਾਂਦੇ ਆ ਬੱਚੇ ਇਹ। ਇੱਧਰ ਮਾਤਾ ਬੈਠੀ ਹੈ ਸਾਡੀ। ਸਤਿ ਸ੍ਰੀ ਅਕਾਲ। ਹੋਰ ਭੈਣੇ, ਰਿੰਪੀ ਭੈਣੇ ਠੀਕ ਆ? ਹਾਂ, ਕੀ ਹਾਲ ਨੇ? ਅਰੋੜਾ ਭੈਣ ਜੀ, ਆਸ਼ੂ ਅਰੋੜਾ ਭੈਣ ਸਾਡੀ ਬੈਠੀ ਆ। ਕਿਵੇਂ ਆ ਕਿਰਨ ਬਾਲਾ? ਹੋਰ ਮਾਂ?
ਮੇਰਾ ਸੌ ਰੁਪਈਆ ਦੇ ਮੈਨੂੰ, ਮੈਂ ਨਹੀਂ ਆਈਏ ਲੈਣੇ।
ਸੌ ਲੈਣਾ ਤੂੰ? ਤੂੰ ਕੀ ਕਰੇਂਗੀ ਸੌ ਰੁਪਈਆ?
ਹਾਂ, ਮੇਰਾ ਵੀਰ ਹੁਣ ਤੂੰ। ਹਾਂ ਹਾਂ
ਮੈਂ ਵੀਰ ਹਾਂ ਤੇਰਾ। ਮੇਰੇ ਵੀਰੇ ਵਾਸਤੇ ਫਿਰ ਦੁਆ ਮੰਗਦੇ ਹੁੰਦੇ ਬਾਬਾ ਜੀ ਕੋਲੇ?
ਹਾਂ, ਮੈਂ ਤੇ ਇੰਨੀ ਇੰਨੀ ਦੁਆ ਮੰਗਦੀ ਆ, ਮੈਂ ਤੇ ਕਹਿੰਦੀ ਆ
ਕੀ ਕੀ ਦੁਆ ਮੰਗਦੀ ਹੁੰਦੀ ਆ?
ਮੈਂ ਵੀਰੇ
ਕੀ ਦੁਆ ਮੰਗਦੀ ਹੁੰਦੀ ਆ ਰੇਖਾ? ਕੀ ਕਹਿੰਦੀ ਹੁੰਦੀ ਆ ਰੱਬ ਨੂੰ?
ਸੌ ਰੁਪਈਆ ਵਧਗਾ।
ਬਹੁਤ ਵਧੀਆ। ਸੌ ਦਾ ਨੋਟ ਦੇ ਕਿੰਨਾ ਵੱਡਾ ਆਰੇ ਸੌ ਲਿਖਿਆ ਨਾ। ਜਿਉਂਦੀ ਵਸਦੀ ਰਹਿ। ਇਹਨਾਂ ਭਾਵਾਂ ਮਾਵਾਂ ਦੀ, ਭੈਣਾਂ ਦੀ ਕੇਅਰ ਟੇਕਰਾਂ ਸਾਡੀਆਂ ਭੈਣਾਂ ਹਰ ਟਾਈਮ ਇਹਨਾਂ ਨੇ ਇੱਥੇ ਵਿੱਚੇ ਹੀ ਰਹਿਣਾ, ਸਾਫ ਸਫਾਈ ਨਾਲ ਦੀ ਨਾਲ ਥੱਲੇ ਝਾੜੂ, ਸਾਰਿਆਂ ਦੀਆਂ ਚਾਦਰਾਂ, ਬੈੱਡ ਸ਼ੀਟਾਂ।
ਮੈਨੂੰ ਤਾਂ ਇੱਥੇ ਜੀ ਮੈਨੂੰ ਤਾਂ ਇੱਥੇ ਜੀ ਲੱਗ ਗਿਆ ਵਧਗਾ।
ਜੀ ਲੱਗ ਗਿਆ ਰੇਖਾ ਦਾ?
ਹਾਂ ਹਾਂ ਹਾਂ।
ਸੱਚੀਆਂ ਹੀ ਜੀ ਲੱਗ ਗਿਆ ਮੇਰੀ ਭੈਣ ਦਾ। ਇਹ ਰੇਖਾ ਭੈਣ ਆ, ਇਹਨੂੰ ਪਿੰਡ ਆ ਜੀ ਕੱਟਿਆਂ ਵਾਲੀ ਮੰਡੀ ਕਹਿੰਦੇ ਆ ਉਹਨੂੰ, ਕੱਟਿਆਂ ਵਾਲੀ ਪਿੰਡ ਆ। ਉਹਦੀ ਦਾਣਾ ਮੰਡੀ 'ਚ ਭੈਣ ਪਈ ਸੀ, ਬਠਿੰਡੇ ਜ਼ਿਲ੍ਹੇ ਤੋਂ ਲਿਆਏ ਸੀ। ਉਹ ਤਸਵੀਰਾਂ ਦੇਖੋ ਭੈਣ ਕਿਹੜੀ ਹਾਲਤ 'ਚ ਪਈ ਸੀ ਉੱਥੇ। ਹੁਣ ਮੇਰੀ ਭੈਣ ਤੁਰੀ ਫਿਰਦੀ ਆ, ਠੀਕ ਆ। ਇਦਾਂ ਹੀ ਸਾਡੀ ਇਹ ਰੀਟਾ ਬੈਠੀ ਆ, ਇਦਾਂ ਹੀ ਸਾਡੀ ਇਹ ਦਰਸ਼ੀ ਭੈਣ ਆ। ਇਹਨੂੰ ਅਸੀਂ ਕੋਟ ਦੁੰਨੇ ਕੇ ਪਿੰਡ ਤੋਂ ਲੈ ਕੇ ਆਏ ਸੀਗੇ ਤੇ ਇਹਦੀਆਂ ਵੀ ਤਸਵੀਰਾਂ ਦੇਖੋ ਭੈਣ ਦੀਆਂ, ਕਿਵੇਂ ਘਰ 'ਚ ਪਈ ਸੀ, ਕਿਹੜੇ ਹਾਲਾਤ 'ਚ। ਆਸ਼ੂ ਅਰੋੜਾ ਭੈਣ, ਰਿੰਪੀ ਭੈਣ ਦੀਆਂ ਤਸਵੀਰਾਂ ਸਾਰਿਆਂ ਦੀਆਂ ਜੇ ਤੁਹਾਨੂੰ ਦਿਖਾਈਏ। ਇਹ ਸਾਡੀ ਕਿਰਨ ਬਾਲਾ ਮਾਤਾ ਕਿਹੜੀ ਕੰਡੀਸ਼ਨ 'ਚ ਰਹਿੰਦੀ ਸੀ ਦੇਖੋ, ਸੇਠੀ ਨਗਰ ਤੋਂ, ਕਰਤਾਰਪੁਰ ਤੋਂ ਲੈ ਕੇ ਆਏ ਸੀ। ਨਹੀਂ ਬਲਵੀਰ ਕੁਰੇ, ਬਲਵੀਰੇ ਸਤਿ ਸ੍ਰੀ ਅਕਾਲ। ਬਲਵੀ- ਬਲਵੀਰ ਭੈਣ ਆ, ਇਹਨੂੰ ਭੈਣ ਨੂੰ ਅਸੀਂ ਪਟਿਆਲੇ ਸ਼ਹਿਰ ਤੋਂ ਲੈ ਕੇ ਆਏ ਸੀਗੇ। ਐਚ ਆਈ ਜੀ ਫਲੈਟਾਂ ਚੋਂ ਨਾ, ਐਲ ਆਈ ਜੀ ਚੋਂ। ਹਾਂ ਬਈ, ਕਿਵੇਂ ਆ ਮੇਰੀਆਂ ਭੈਣਾਂ? ਇਹ ਸਾਡੀਆਂ ਭੈਣਾਂ ਤਿੰਨ ਭੈਣਾਂ ਨੇ ਸਕੀਆਂ, ਤਿੰਨਾਂ ਨੂੰ ਹੀ ਸ਼੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਆਏ ਸੀ। ਤੇਰਾ ਕੀ ਨਾਮ ਆ?
ਜੈ ਜੈ
ਹੈਂ? ਕੀ ਨਾਂ ਤੇਰਾ?
ਜੇ ਯਾਰ ਯਾਰ।
ਕੀ ਨਾਂ ਇਹਦਾ? ਕੀ ਨਾਂ ਤੇਰਾ? ਯਾ ਯਾ ਇਹ ਸੰਧਿਆ, ਉਹ ਪੂਨਮ ਆ। ਅੱਛਾ, ਇਹ ਹੈਗੀ ਆ ਨਿਸ਼ਾ। ਇਹਨਾਂ ਦੀ ਮਾਂ ਨਾਲ ਆਈ ਸੀਗੀ, ਦਸ ਵੀਹ ਦਿਨ ਮਸਾਂ ਹੀ ਰੁਕੀ, ਲ- ਲੜ ਲੜ ਕੇ ਉਹਨੇ ਫੋਨ ਕਰਾ ਕਰਾ ਕੇ, ਉੱਥੋਂ ਮੰਦਰ ਕਮੇਟੀ ਵਾਲਿਆਂ ਨੇ ਵੀ ਫੋਨ ਕਰ ਕਰਕੇ ਵੀ ਇਹਨੂੰ ਭੇਜੋ, ਇਹਨੂੰ ਭੇਜੋ, ਚਲੇ ਗਈ। ਕਹਿੰਦੀ ਮੈਂ ਮੁੜ ਕੇ ਆਉਂਗੀ, ਮੁੜ ਕੇ ਨਹੀਂ ਆਈ ਉਹ ਮਾਂ। ਤਿੰਨੇ ਹੀ ਧੀਆਂ ਨੂੰ ਛੱਡ ਕੇ ਤੁਰ ਗਈ। ਦੇਖੋ, ਤਿੰਨੇ ਹੀ ਰੱਬ ਵਰਗੀਆਂ ਸਾਡੀਆਂ ਇਹ ਧੀਆਂ ਵਾਂ, ਜਮਾਂ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕਦੇ ਕਿਸੇ ਨੂੰ ਮਾੜਾ ਨਹੀਂ, ਕਦੇ ਕਿਸੇ ਨੂੰ ਚੰਗਾ ਨਹੀਂ ਕਹਿਣਾ। ਰੱਬ ਵਰਗੀਆਂ ਧੀਆਂ ਸਾਡੀਆਂ। ਸਤਿ ਸ੍ਰੀ ਅਕਾਲ ਭੈਣੇ, ਠੀਕ ਆ? ਜਿਉਂਦੀ ਵਸਦੀ ਰਹਿ ਭੈਣੇ, ਜਿਉਂਦੀ ਵਸਦੀ ਰਹਿ। ਸ਼ੀਪੇ ਸਤਿ ਸ੍ਰੀ ਅਕਾਲ। ਬੜੇ ਤਕੜੀਆਂ ਸ਼ੀਪੇ। ਇੰਦੂ ਠੀਕ ਆ ਭੈਣੇ? ਇੰਦੂ ਤਕੜੀਆਂ ਠੀਕ ਆ। ਲਾਉਣਾ ਨਹੀਂਗਾ। ਆ ਦੇਖੋ ਕਿਵੇਂ ਬੈਠੀ ਹੈ ਸਾਡੀ ਬਿੱਦੋ, ਕਿਵੇਂ ਬੈਠੀ ਹੈ ਨੀ ਬਿੱਦੋ ਰਾਣੀ। ਬੂਟ ਪਾ ਦੇ, ਪਾ ਦੇ ਬੂਟ ਪਾ ਦੇ।
वीडियो चाहिए, वीडियो चाहिए ਮੈਨੂੰ।
ਹਾਂ ਰੇਡੀਓ ਹਾਂ ਦੇ ਦਾਂਗੇ, ਰੇਡੀਓ ਦੇ ਦਾਂਗੇ। ਮੁਸਕਾਨ ਬਹਿ ਜਾ। ਤੇ ਹੁਣ ਜਿਵੇਂ ਸਾਡੀਆਂ ਭੈਣਾਂ ਤੇ ਮਾਤਾਵਾਂ ਸਾਰੀਆਂ ਇੱਥੇ ਬੈਠ ਕੇ ਜਿਵੇਂ ਥੋੜਾ ਟਾਈਮ ਟੀਵੀ ਦੇਖ ਲਿਆ, ਆਪਣਾ ਮਨ ਪਰਚਾਵਾ ਕਰ ਲੈਂਦੇ ਨੇ। ਤੇ ਬਸ ਇਹ ਸਭ ਤੁਹਾਡੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਹੀ ਆ। ਕਿਵੇਂ ਆ ਮੇਰੀ ਭੈਣ, ਠੀਕ ਆ? ਸੁਨੀਲਾ ਭੈਣੇ ਠੀਕ ਆ ਤੂੰ? ਇਹ ਸੁਨੀਲਾ ਭੈਣ ਤੇ ਦੂਜੀ ਭੈਣ ਨਿਰਮਲਾ ਨੀਰੂ, ਉਹ ਕਿੱਥੇ ਆ? ਇਹ ਨੀਰੂ ਭੈਣੇ, ਇਹ ਦੋਨੋਂ ਭੈਣਾਂ ਨੂੰ ਅਸੀਂ ਮੋਹਾਲੀ ਤੋਂ ਲੈ ਕੇ ਆਏ ਸੀਗੀਆਂ। ਇਹਨਾਂ ਦੀ ਇੱਕ ਭੈਣ ਸੀ, ਫਿਲਮਾਂ 'ਚ ਕੰਮ ਕਰਦੀ ਸੀਗੀ, ਉਹਦੀ ਮੌਤ ਹੋ ਗਈ ਸੀ। ਉਹੀ ਇਹਨਾਂ ਦੋਨਾਂ ਭੈਣਾਂ ਨੂੰ ਸਾਂਭਦੀ ਸੀ। ਉਹਦੀ ਮੌਤ ਤੋਂ ਬਾਅਦ ਇਹ ਦੋਨੋਂ ਹੀ ਅਪਸੈਟ ਹੋ ਗਈਆਂ। ਬਸ ਇਹ ਭੈਣ ਸੜਕਾਂ ਤੇ ਝਾੜੂ ਮਾਰਦੀ ਤੁਰੀ ਫਿਰਦੀ ਸੀ ਤੇ ਦੂਜੀ ਭੈਣ ਅੰਦਰ ਹੀ ਰਹਿੰਦੀ ਸੀ, ਬਾਹਰ ਨਹੀਂ ਸੀ ਨਿਕਲਦੀ। ਔਰ ਕੋਈ ਆਂਢੀ ਗੁਆਂਢੀ, ਕੋਈ ਭੈਣ ਭਰਾ, ਤੁਹਾਨੂੰ ਪਤਾ ਕੋਈ ਨਹੀਂ ਸੀ ਆਉਂਦਾ। ਜਦੋਂ ਇਹਨਾਂ ਦੀ ਭੈਣ ਦੀ ਮੌਤ ਹੋਈ, ਉਹਦੀ ਡੈੱਡ ਬੋਡੀ ਵੀ ਕਈ ਦਿਨ ਅੰਦਰ ਹੀ ਪਈ ਰਹੀ ਸੀ, ਤਾਂ ਆਸ-ਪਾਸ ਦੇ ਲੋਕਾਂ ਨੇ ਸੰਸਕਾਰ ਕਰਾਇਆ ਸੀ। ਹੁਣ ਮੋਹਾਲੀ ਇਹਨਾਂ ਦੀ ਕੋਠੀ ਪਈ ਆ, ਉਹ ਕੋਠੀ ਦੇ ਮਾਲਕ ਤਾਂ ਸਾਰੇ ਬਣ ਜਾਣਗੇ, ਉਹਦੇ ਵਾਰਸ ਹੈਗੇ ਨੇ, ਪਰ ਇਹਨਾਂ ਦੇ ਜਿਉਂਦੇ ਜੀ ਕੋਈ ਵਾਰਸ ਨਹੀਂ ਬਣਦਾ। ਇਧਰ ਸਾਡੀ ਗੁੱਡੀ ਭੈਣ, ਸਤਿ ਸ੍ਰੀ ਅਕਾਲ ਗੁੱਡੀ ਭੈਣੇ। ਹੋਰ ਭੈਣੇ ਸਤਵਿੰਦਰ ਠੀਕ ਆ? ਗੁੱਡੀ ਭੈਣ ਨੂੰ ਅਸੀਂ ਮੁੱਦਕੀ ਤੋਂ ਲਿਆਏ ਸੀ, ਇਹਦਾ ਭਰਾ ਵੀ ਸੀ ਨਾਲ ਬਿੰਦਰ ਵੀਰਾ। ਤੇ ਇਹ ਭੈਣ ਨੂੰ ਵੀ ਅਸੀਂ ਮੋਹਾਲੀ ਤੋਂ, ਕਿਹੜੇ ਫੇਸ ਤੋਂ ਆਏ ਸੀ ਆਪਾਂ? ਨੌ ਫੇਸ ਤੋਂ। ਇਹ ਵੀ ਭੈਣ ਐਜੂਕੇਸ਼ਨ ਡਿਪਾਰਟਮੈਂਟ 'ਚ ਜੌਬ ਕਰਦੇ ਸੀ, ਇਕੱਲੇ ਹੀ ਰਹਿੰਦੇ ਸੀ, ਬਹੁਤ ਅਪਸੈਟ ਸੀ। ਇਧਰ ਸਾਡੀ ਭੈਣ ਬੈਠੀ ਹੈ ਮਨਦੀਪ ਚਾਵਲਾ, ਇਹਨੂੰ ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। ਭੈਣ ਇਹ ਵੀ ਗ੍ਰੈਜੂਏਟ ਆ ਭੈਣ। ਤੇ ਇਦਾਂ ਹੁਣ ਸਾਡੇ ਪਰਿਵਾਰ ਦੀਆਂ ਇਹ ਛੋਟੀਆਂ ਛੋਟੀਆਂ ਖੁਸ਼ੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੇ ਇਹਨਾਂ ਨੂੰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਬਰਕਰਾਰ ਰੱਖੇ, ਭੈਣਾਂ ਸਾਡੀਆਂ ਖੁਸ਼ ਰਹਿਣ, ਆਪੋ ਆਪਣੇ ਘਰਾਂ ਨੂੰ ਜਾਣ, ਮਾਵਾਂ ਆਪਣੇ ਧੀਆਂ ਪੁੱਤਾਂ ਕੋਲ। ਨੀਰੂ ਭੈਣੇ ਆ ਜਾ ਕੇ, ਤੂੰ ਮਿਲਦੀ ਹੋਈ ਨੀਰੂ ਭੈਣੇ, ਮੈਂ ਅੱਗੇ ਵੀ ਤੈਨੂੰ ਕਿੰਨੀ ਵਾਰੀ ਲੱਭਦਾ ਰਹਿਣਾ। ਕਿੱਥੇ ਰਹਿੰਦੀ ਆ ਤੂੰ? ਠੀਕ ਆ ਹੁਣ ਨੀਰੂ ਭੈਣੇ? ਠੀਕ ਆ? ਠੀਕ ਆ ਭੈਣੇ। ਹਾਂ ਸਰਬਜੀਤ ਠੀਕ ਆ ਪੁੱਤ?
ਹਾਂ ਠੀਕ ਆ।
ਮੈਂ ਕੌਣ ਆ?
ਮਾਮਾ।
ਮਾਮਾ। ਇਹ ਰਿਸ਼ਤੇ ਆ ਸਾਡੇ ਘਰ ਦੇ। ਕੋਈ ਮਾਮਾ ਕਹਿੰਦੀ ਆ ਭੈਣ, ਕੋਈ ਪਾਪਾ ਕਹਿੰਦੀ ਆ, ਕੋਈ ਬਾਈ ਜੀ ਕਹਿੰਦੀ ਆ, ਹਾਂ ਬਾਈ ਜੀ, ਤੇ ਕੋਈ ਮਾਂ ਪੁੱਤ ਕਹਿੰਦੀ ਆ, ਕੋਈ ਕਹਿੰਦੀ ਆ ਭਤੀਜਾ ਆ ਗਿਆ ਮੇਰਾ, ਤੇ ਕੋਈ ਕਹਿੰਦੀ ਪੁੱਤ ਮੈਂ ਤੇਰੀ ਮਾਸੀ ਆ, ਮੇਰਾ ਭਾਣਜਾ ਮੈਂ ਤੂੰ। ਹਾਂ ਮਾਂ ਠੀਕ ਆ। ਤੇ ਕੋਈ ਭੈਣ, ਸਾਰੇ ਰਿਸ਼ਤੇ, ਕੋਈ ਪਾਪਾ ਵੀ ਕਹਿੰਦੇ ਆ ਬੱਚੇ, ਮੇਰਾ ਪਾਪਾ ਆ ਗਿਆ।
ਮੈਂ ਕਹਿੰਦੀ ਹਾਂ ਪਰਸੋਂ ਨੂੰ ਚੱਲ ਜਾ, ਹਫ਼ਤੇ ਚ ਬਹੁਤ ਦਿਨ ਆ।
ਚੱਲਾਂਗੇ ਪਰਸੋਂ ਨੂੰ।